ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਹਜ਼ਾਰਾਂ ਲੋਕ ਇਸ ਵੇਲੇ ਆਪਣੇ ਇਲਾਕੇ ਤੇ ਆਪਣੀ ਜਿਣਸ ਨੂੰ ਬਚਾਉਣ ਦੇ ਲਈ ਕਿਵੇਂ ਜੱਦੋ-ਜਹਿਦ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦੇਖੋ, ਬੰਨ੍ਹ ਬੰਨਿਆ ਜਾ ਰਿਹਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਮੌਜੂਦ ਹੈ। ਇਹ ਸੰਗਤ ਹੈ, ਇਹ ਕੋਈ ਤਨਖਾਹਾਂ ਲੈਣ ਵਾਲੇ ਅਫਸਰ ਨਹੀਂ ਹੈਗੇ, ਇਹ ਉਹ ਲੋਕ ਨੇ ਜੋ ਗਾਹੇ ਵਗਾਹੇ ਇਹਨਾਂ ਮੁਸੀਬਤਾਂ ਦੇ ਨਾਲ ਦੋ ਚਾਰ ਹੁੰਦੇ ਰਹਿੰਦੇ ਨੇ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਇੱਧਰ ਵੀ ਦਿਖਾ ਦਿਓ, ਇੱਧਰ ਬੰਨ੍ਹ ਹੈ ਜਿਹੜਾ ਉਹ ਲਗਾਤਾਰ ਬੰਨਿਆ ਜਾ ਰਿਹਾ। ਕਈ ਲਗਭਗ ਕਰੀਬ ਅੱਧਾ ਕਿਲੋਮੀਟਰ ਦਾ ਇਹ ਫੱਟ ਸੀ, ਜਿਸ ਨੂੰ ਲੱਖਾਂ ਹੀ ਥੈਲੇ ਲਗਾ ਕੇ ਪੂਰਨ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਬੱਚੇ ਮੌਜੂਦ ਨੇ, ਬਜ਼ੁਰਗ ਮੌਜੂਦ ਨੇ, ਔਰਤਾਂ ਨੇ ਤੇ ਖਾਸ ਸਭ ਤੋਂ ਵੱਧ ਟਾਰਗੇਟ ਹੋਣ ਵਾਲੀ ਪੰਜਾਬ ਦੀ ਉਹ ਨੌਜਵਾਨੀ ਮੌਜੂਦ ਆ, ਜਿਨ੍ਹਾਂ ਨੂੰ ਖਾਸ ਤੌਰ ਤੇ ਨਸ਼ਈ ਕਹਿ ਕੇ ਸੰਬੋਧਨ ਕਰਦੇ ਰਹੇ ਨੇ ਲੀਡਰ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਆ। ਤਾਂ ਇਹ ਤਸਵੀਰ ਦੇਖੋ ਤੁਸੀਂ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ, ਪਰ ਇਹ ਆਪਣੇ ਮੋਢਿਆਂ ਤੇ ਰੱਖ ਰੱਖ ਕੇ ਉਹ ਥੈਲੇ ਦਰਿਆਵਾਂ ਦੇ ਮੂੰਹ ਮੋੜ ਰਹੇ ਨੇ। ਦੇਖੋ ਕਿਸ ਤਰ੍ਹਾਂ ਇਹ ਖੂਬਸੂਰਤ ਤਸਵੀਰ ਹੈ, ਇਹ ਬਹੁਤ ਪੰਜਾਬ ਦੀ ਜਵਾਨੀ ਉੱਠ ਖੜੀ ਹੋਈ ਹੈ। ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਰਿਆਵਾਂ ਦੇ ਰੁੱਖ ਬਦਲ ਰਹੇ ਨੇ ਇਹ ਨੌਜਵਾਨੀ। ਲਗਾਤਾਰ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹ ਸੰਗਤ ਮੌਜੂਦ ਹੈ ਇੱਥੇ।